ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ। ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਥਾਣਾ ਭੈਣੀ ਮੀਆਂ ਖਾਂ ਦੇ ਐਸਐਚਓ ਸਰਦਾਰ ਸਰਬਜੀਤ ਸਿੰਘ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਆ। ਮੋਟਰਸਾਈਕਲ ਚੋਰ ਗਰੋਹ ਜਿਹੜਾ ਉਹਨਾਂ ਨੇ ਅੱਜ ਕਾਬੂ ਕਰ ਲਿਆ, ਜਿਹਦੇ ਨਾਲ ਹੀ ਦੋ ਬੰਦੇ ਕਾਬੂ ਹੋ ਚੁੱਕੇ ਨੇ ਔਰ ਨਾਲ ਦੇ ਨਾਲ ਦੋ ਮੋਟਰਸਾਈਕਲ ਵੀ ਜਿਹੜੇ ਉਹਨਾਂ ਦੇ ਬਰਾਮਦ ਹੋ ਗਏ ਨੇ। ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਦੇ ਰਾਹੀਂ ਪੁੱਛਗਿੱਛ ਚੱਲ ਰਹੀ ਹੈ। ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਕੋਲੋਂ ਹੋਰ ਵੀ ਮੋਟਰਸਾਈਕਲ ਬਰਾਮਦ ਹੋਣ। ਸੋ ਕਰਦੇ ਹਾਂ ਗੱਲਬਾਤ ਐਸਐਚਓ ਸਰਬਜੀਤ ਸਿੰਘ, ਥਾਣਾ ਮੁਖੀ ਭੈਣੀ ਮੀਆਂ ਖਾਂ ਦੇ ਨਾਲ।
ਕਵਰ ਹੋਇਆ ਤੇ ਕੀ ਮਾਮਲਾ ਦਰਜ ਕੀਤਾ ਗਿਆ?
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਆਈਪੀਐਸ, ਐਸਐਸਪੀ ਸਾਹਿਬ ਗੁਰਦਾਸਪੁਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੇ ਹਲਕਾ ਜੀਓ ਸ਼੍ਰੀ ਕੁਲਵੰਤ ਸਿੰਘ ਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਆਪਾਂ ਸਾਡੇ ਭੈਣੀ ਮੀਆਂ ਖਾਂ ਦੀ ਪੁਲਿਸ ਨੂੰ ਇੱਕ ਚੋਰ ਗਰੋਹ ਜਿਹੜਾ ਉਹਦਾ ਸਾਨੂੰ ਪਤਾ ਲੱਗਾ, ਉਹਦੇ ਮੋਡਿਊਲ ਦਾ। ਐਕਚੁਅਲੀ ਇਹ ਮੋਟਰਸਾਈਕਲ ਚੋਰੀ ਕਰਕੇ ਤੇ ਵੇਚਦੇ ਸੀ। ਉੱਥੇ ਦੋ ਆਦਮੀ ਅਸੀਂ ਰਸਤੇ 'ਚ ਆਉਂਦੇ ਗ੍ਰਿਫਤਾਰ ਕੀਤੇ ਨੇ, ਐਸਆਈ ਰਕੇਸ਼ ਕੁਮਾਰ ਜੀ ਔਰ ਮੇਜਰ ਸਿੰਘ ਦੀ ਪਾਰਟੀ ਵੱਲੋਂ। ਔਰ ਉਹਨਾਂ ਨੇ ਮਹਿੰਦਰਾ ਪੈਲਸ 'ਚ 21 ਤਰੀਕ ਨੂੰ ਮੋਟਰਸਾਈਕਲ, 21/2/25 ਨੂੰ ਇੱਕ ਮੋਟਰਸਾਈਕਲ ਪਲਸਰ, ਉਹਦਾ ਮਾਰਕਾ ਹੈਗਾ ਆ ਪਲਸਰ ਦਾ ਏਕੇ, ਉਹ ਚੋਰੀ ਕੀਤਾ। ਚੋਰੀ ਕਰਕੇ ਤੇ ਜਦੋਂ ਲਿਜਾ ਰਹੇ ਤੇ ਮਦਈ ਨੇ ਇਹਨਾਂ ਨੂੰ ਪਛਾਣ ਲਿਆ। ਫਿਰ ਇਹਨਾਂ ਨੂੰ ਅਗਲੇ ਦਿਨ ਉਹਦੀ ਗ੍ਰਿਫਤਾਰੀ ਕਰਕੇ ਤੇ ਜਿਹੜਾ ਮੋਟਰਸਾਈਕਲ ਰਿਕਵਰ ਕੀਤਾ। ਉਸ ਤੋਂ ਬਾਅਦ ਇੱਕ ਪੈਸ਼ਨ ਪਲੱਸ ਮੋਟਰਸਾਈਕਲ ਝੰਡਾ ਗੁਜਰਾ ਪੁਲੀ ਤੋਂ ਉਹਨਾਂ ਕੋਲੋਂ ਰਿਕਵਰ ਹੋਇਆ। ਔਰ ਅੱਗੇ ਜਿਹੜੇ ਇਹਨਾਂ ਦੀ ਤਫਤੀਸ਼ ਚੱਲ ਰਹੀ ਆ, 2 ਦਿਨ ਦੇ ਪੁਲਿਸ ਰਿਮਾਂਡ ਤੇ ਸੀ ਤੇ ਇਹਨਾਂ ਨਾਲ ਸਖਤੀ ਦੇ ਨਾਲ ਪੁੱਛਗਿੱਛ ਕਰਕੇ ਹੋਰ ਵੀ ਜਿਹੜੀ ਰਿਕਵਰੀ ਹੋਣ ਦੀ ਆਸ।
ਇਹ ਦੋ ਹੀ ਵਿਅਕਤੀ ਨੇ ਜਾਂ ਇਹਨਾਂ ਦਾ ਕੋਈ ਗਰੋਹ ਆ ਜਿਹੜਾ ਮੋਟਰਸਾਈਕਲ ਚੋਰੀ ਕਰਨ ਦਾ?
ਇਹ ਅਜੇ ਤੇ ਸਾਡੇ ਕੋਲ ਦੋ ਗ੍ਰਿਫਤਾਰ ਹੋਏ ਆ, ਹੋਰ ਵੀ ਜਿਹਦਾ ਜਿਹਦਾ ਇਨਵੈਸਟੀਗੇਸ਼ਨ ਦੇ ਵਿੱਚ ਨਾਂ ਆਏਗਾ, ਉਹਨੂੰ ਅਰੈਸਟ ਕੀਤਾ ਜਾਏਗਾ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਜਿਹੜੇ ਇਹਨਾਂ ਦੇ ਜਿਹੜਾ ਝੰਡਾ ਇੱਥੋਂ ਦਾ ਆ, ਝੰਡੇ ਲਵਾਣੇ ਦਾ ਬੰਦਾ, ਉਹਦੇ ਤੇ ਪਹਿਲਾਂ ਮੁਕੱਦਮੇ ਦਰਜ ਨੇ ਚੋਰੀਆਂ ਦੇ। ਜਿਹੜਾ ਦੂਸਰਾ ਅਜੇ ਨਵਾਂ ਹੀ ਰਲਿਆ।
ਕਿੰਨੇ ਮੋਟਰਸਾਈਕਲ ਇਹਨਾਂ ਕੋਲ ਹਿਰਾਸਤ ਦੇ ਵਿੱਚ ਲਏ ਗਏ?
ਅਜੇ ਦੋ ਮੋਟਰਸਾਈਕਲ ਆਪਾਂ ਜਿਹੜੇ ਲਏ ਆ ਔਰ ਉਹ ਤੋਂ ਅੱਗੇ ਜਿਹੜੇ ਪਹਿਲਾ ਰਿਮਾਂਡ ਲਿਆ ਸੀ ਇਹਨਾਂ ਕੋਲੋਂ ਵੀ ਇਹਨਾਂ ਤੇ 2 ਦਿਨ ਦਾ, ਔਰ ਉਹ ਤੋਂ ਬਾਅਦ ਜਿਹੜੀ ਅੱਗੇ ਤਫਤੀਸ਼ ਚੱਲ ਰਹੀ ਆ, ਹੋਰ ਮੋਟਰਸਾਈਕਲ ਜਿਹੜੇ ਆ ਰਿਕਵਰ ਹੋਣ ਦੀ ਆਸ।
ਪੁੱਛਗਿੱਛ ਦੌਰਾਨ ਕੋਈ ਸਾਹਮਣੇ ਆਇਆ ਕਿ ਕਿਸ ਤਰ੍ਹਾਂ ਘਟਨਾ ਨੂੰ ਅੰਜਾਮ ਦਿੰਦੇ ਸਨ ਜਾਂ ਕੋਈ ਸਪੈਸ਼ਲ ਕੀ ਤਿਆਰ ਕੀਤੀ ਗਈ ਸੀ, ਕਿਸ ਤਰ੍ਹਾਂ ਜਿਹੜਾ ਚੋਰੀ ਕਰਦੇ ਸਨ?
ਇਹਨਾਂ ਇਹ ਦੇਖਦੇ ਸੀਗੇ ਕਿ ਜਿਵੇਂ ਬਾਜ਼ਾਰ ਦੇ ਵਿੱਚ ਕੋਈ ਮੋਟਰਸਾਈਕਲ ਲੱਗਾ ਇਹਨਾਂ ਨੂੰ ਮਿਲਦਾ, ਜਿਹਦੇ ਲਾਗੇ ਕੋਈ ਉਹਦਾ ਵਾਰਸ ਨਹੀਂ ਹੁੰਦਾ, ਉੱਥੋਂ ਇਹ ਮੋਟਰਸਾਈਕਲ ਚਲਾ ਕੇ ਉਹਦੀ ਨੰਬਰ ਪਲੇਟ ਤੋੜ ਦਿੰਦੇ ਸੀ ਅੱਗੇ ਜਾ ਕੇ ਉਹਨੂੰ ਮਤਲਬ ਯੂਜ਼ ਕਰਦੇ ਸੀਗੇ ਜਾਂ ਫਿਰ ਕੋਈ ਥੋੜੇ ਪੈਸਿਆਂ 'ਚ ਕਬਾੜੀਆਂ ਨੂੰ ਵੇਚ ਦਿੰਦੇ।
ਜੀ। ਬੀਤੇ ਦਿਨ ਹੀ ਤੁਸੀਂ ਚਾਰਜ ਸਾਂਭਿਆ ਤੇ ਮੋਟਰਸਾਈਕਲ ਚੋਰੀ ਕਰਨ ਵਾਲਿਆਂ ਨੂੰ ਨੱਥ ਪਾ ਦਿੱਤੀ, ਕੀ ਕਹਿਣਾ ਚਾਹੋਗੇ ਇਲਾਕੇ ਦੇ ਲੋਕਾਂ ਨੂੰ ਜਾਂ ਜਿਹੜੇ ਲੋਕ ਇਹੀ ਘਟਨਾ ਨੂੰ ਅੰਜਾਮ ਦਿੰਦੇ ਨੇ?
ਜਿਹੜੇ ਮੇਰੇ ਐਸਐਸਪੀ ਸਾਹਿਬ ਨਵੇਂ ਆਏ, ਜਿਹੜੀਆਂ ਉਹਨਾਂ ਦੀ ਹਦਾਇਤਾਂ ਵਾ ਕਿ ਗੁੰਡਾਗਰਦੀ ਜਿਹੜੀ ਆ ਉਹਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਊਗੀ ਔਰ ਜਿਹੜਾ ਇਲਾਕੇ ਦੇ ਵਿੱਚ ਕੋਈ ਵੀ ਇਹੋ ਜਿਹਾ ਮਾੜਾ ਅਨਸਰ ਜਿਹੜਾ ਸਿਰ ਚੁੱਕੂਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਕੂਲਾਂ ਕਾਲਜਾਂ 'ਚ ਜਿਹੜੇ ਗੁੰਡਾਗਰਦੀ ਕਰਨ ਵਾਲੇ ਉਹਨਾਂ ਨੂੰ ਸੁਚੇਤ ਹੋ ਜਾਣਾ ਚਾਹੀਦਾ ਔਰ ਜਿਹੜਾ ਆਪਣੇ ਚੰਗੇ ਕੰਮ ਕਰਨ। ਔਰ ਨੌਜਵਾਨਾਂ ਨੂੰ ਵੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਇਹ ਮਾੜੇ ਕੰਮਾਂ ਨੂੰ ਛੱਡਣ, ਨਸ਼ਿਆਂ ਤੋਂ ਦੂਰ ਹੋ ਕੇ ਚੰਗਾ ਸਮਾਜ ਸਿਰਜਣ ਦੀ ਕੋਸ਼ਿਸ਼ ਕਰਨ।